ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਇਹ ਲੋਹੜੀ ਵਾਲਾ ਦਿਨ ਆ ਤੇ ਬਸ ਸ਼ਾਮ ਦੀ ਆਪਾਂ ਛੋਟੀ ਜਿਹੀ ਕਲਿੱਪ ਚੱਕੀ ਸੀ। ਸਵੇਰ ਦੀ ਆਪਾਂ ਕੋਈ ਵੀਡੀਓ ਨਹੀਂ ਬਣਾਈ ਸੀਗੀ। ਐ ਸੀਗਾ ਕਿਉਂਕਿ ਵੀ ਲੋਹੜੀ ਦਾ ਐਤਕੀ ਮਨ ਹੀ ਨਹੀਂ ਸੀ, ਬਸ ਬੇਮਨ ਜੇ ਨਾਲ ਲੋਹੜੀ ਪਾਈ ਸੀ, ਕਿਉਂਕਿ ਗਲੀ ਦੇ ਵਿੱਚ ਦੋ ਮਰਗਾਂ ਹੋ ਗਈਆਂ ਸੀ, ਜਿਹਦੇ ਕਰਕੇ ਬਸ ਐਂ ਹੋ ਗਿਆ ਸੀਗਾ ਵੀ ਬਸ ਇੱਕ ਮਾਸੀ ਨੂੰ ਤਾਂ ਸਿਰਫ ਵੀਹ ਪੱਚੀ ਦਿਨ ਹੀ ਹੋਏ ਸੀਗੇ ਜਿਨ੍ਹਾਂ ਦੀ ਡੈਥ ਹੋਈ ਨੂੰ, ਅਤੇ ਇੱਕ ਆਪਾਂ ਉਦੋਂ ਦੀਵਾਲੀ ਵੇਲੇ ਮਾਸੀ ਦੀ ਡੈਥ ਹੋ ਗਈ ਸੀ, ਤੁਹਾਨੂੰ ਦੱਸਿਆ ਸੀ ਵੀਡੀਓ ਦੇ ਵਿੱਚ। ਅਤੇ ਤਾਂ ਕਰਕੇ ਬਸ ਲੋਹੜੀ ਦਾ ਐਤਕੀ ਮਨ ਹੀ ਨਹੀਂ ਸੀਗਾ ਵੀ ਲੋਹੜੀ ਮਨਾਉਣ ਦਾ, ਅਤੇ ਬਸ ਐਤਕੀ ਲੋਹੜੀ 'ਤੇ ਤਾਂ ਕਰਕੇ ਰੌਣਕ ਵੀ ਹੈ ਨਹੀਂ ਸੀਗੀ, ਬਸ ਬੇਮਨ ਜੇ ਨਾਲ ਲੋਹੜੀ ਪਾ ਲਈ ਸੀਗੀ। ਐਂ ਸੀਗਾ ਵੀ ਚਲੋ ਤਿਉਹਾਰ ਆ, ਵੀ ਬੱਚੇ ਸੀਗੇ ਸਾਰਿਆਂ ਦੇ ਘਰਾਂ ਦੇ ਵਿੱਚ ਹੀ, ਅਤੇ ਬਾਕੀ ਐਂ ਹੁੰਦਾ ਵੀ ਤਿਲ ਵਗੈਰਾ ਸੁੱਟਣੇ ਹੁੰਦੇ, ਤਾਂ ਕਰਕੇ ਬਸ ਛੋਟੀ ਜਿਹੀ ਲੋਹੜੀ ਪਾ ਲਈ। ਤਾਂ ਆਪਾਂ ਛੋਟੀ ਜਿਹੀ ਬਸ ਕਲਿੱਪ ਚੱਕੀ ਸੀਗੀ। ਅਤੇ ਵੈਸੇ ਤਾਂ ਆਪਣੀ ਲੋਹੜੀ 'ਤੇ ਬਹੁਤ ਜ਼ਿਆਦਾ ਰੌਣਕ ਹੁੰਦੀ ਹੈ ਜੀ। ਅਤੇ ਬੈਠੇ ਰਹੇ ਹਾਂ ਸਾਢੇ ਨੌ ਦਸ ਵਜੇ ਦੇ ਤੀਕਰ, ਕਾਫੀ ਹਨੇਰਾ ਹੋ ਗਿਆ ਸੀ ਇੱਥੇ। ਅਤੇ ਬਸ ਆਪਾਂ ਇੰਨੀ ਕੁ ਕਲਿੱਪ ਚੱਕੀ ਸੀਗੀ, ਅਤੇ ਇਸ ਤੋਂ ਬਾਅਦ ਆਪਾਂ ਅਗਲੇ ਦਿਨ ਦੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ। ਅਤੇ ਮਾਘੀ ਵਾਲੇ ਦਿਨ ਵੀ ਆਪਣੇ ਤੋਂ ਜ਼ਿਆਦਾ ਨਹੀਂ ਵੀਡੀਓ ਬਣੀ ਸੀ ਜੀ। ਇਹ ਹੈਗਾ ਜੀ ਮਾਘੀ ਵਾਲਾ ਦਿਨ, ਅਤੇ ਆਪਾਂ ਆਏ ਸੀ ਗੁਰਦੁਆਰਾ ਹਾਜੀ ਰਤਨ ਸਾਹਿਬ, ਅਤੇ ਤੁਹਾਨੂੰ ਵੀ ਆਪਾਂ ਦਰਸ਼ਨ ਕਰਵਾਉਣੇ ਆਂਗੇ। ਬਸ ਇੱਥੇ ਵੀ ਆਪਣੇ ਤੋਂ ਸਵੇਰ ਦੀ ਕੋਈ ਵੀਡੀਓ ਨਹੀਂ ਬਣੀ ਸੀ। ਐਂ ਸੀ ਵੀ ਬੱਚਿਆਂ ਨੂੰ ਕੋਈ ਛੁੱਟੀ ਹੈ ਨਹੀਂ ਸੀਗੀ, ਅਤੇ ਪਹਿਲਾਂ ਐਂ ਸੀ ਵੀ ਪਤਾ ਨਹੀਂ ਕਿਤੇ ਜਾਇਆ ਜਾਊਗਾ ਕਿ ਨਹੀਂ ਆਪਣੇ ਤੋਂ, ਅਤੇ ਕਿਉਂਕਿ ਸੁਬਾਹ ਸੱਤ ਵਜੇ ਹੁੰਦਾ ਪ੍ਰਭ ਨੇ ਸਕੂਲ ਜਾਣਾ ਹੁੰਦਾ ਅਤੇ ਉਹਨੂੰ ਰੈਡੀ ਵਗੈਰਾ ਕਰਨਾ ਹੁੰਦਾ, ਅਤੇ ਜਦੋਂ ਸਕੂਲੋਂ ਆਈ ਸੀ ਉਹ ਅਤੇ ਫਿਰ ਉਸ ਤੋਂ ਬਾਅਦ ਹੀ ਇੱਥੇ ਆਏ ਸੀ। ਅਤੇ ਇਹ ਡੇਢ ਪੌਣੇ ਦੋ ਦਾ ਟਾਈਮ ਆ ਜੀ, ਅਤੇ ਸੰਗਤ ਕਾਫੀ ਸੀਗੀ ਗੁਰਦੁਆਰਾ ਸਾਹਿਬ ਦੇ ਵਿੱਚ। ਅਤੇ ਸਭ ਤੋਂ ਪਹਿਲਾਂ ਹੁਣ ਆਪਾਂ ਪੰਜ ਇਸ਼ਨਾਨਾ ਕਰਾਂਗੇ। ਬਹੁਤ ਜ਼ਿਆਦਾ ਰਸ਼ ਸੀਗਾ ਜੀ ਇਸ ਟਾਈਮ 'ਤੇ ਵੀ। ਜੇ ਤਾਂ ਬੱਚਿਆਂ ਨੂੰ ਛੁੱਟੀ ਹੁੰਦੀ ਤਾਂ ਆਪਾਂ ਸਵੇਰ ਦੇ ਟਾਈਮ 'ਤੇ ਆ ਜਾਂਦੇ, ਅਤੇ ਬਸ ਛੁੱਟੀ ਨਾ ਹੋਣ ਕਰਕੇ ਅਤੇ ਆਪਾਂ ਨੂੰ ਤਾਂ ਕਰਕੇ ਬਸ ਦੁਪਹਿਰ ਦੇ ਟਾਈਮ 'ਤੇ ਆਉਣਾ ਪਿਆ। ਲਓ ਜੀ, ਆਪਾਂ ਪੰਜ ਇਸ਼ਨਾਨਾ ਕਰ ਲਈਏ ਅਤੇ ਉਸ ਤੋਂ ਬਾਅਦ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਵਾਂਗੇ, ਅਤੇ ਫਿਰ ਆਪਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਾਂਗੇ। ਅਤੇ ਨਿਸ਼ਾਨ ਸਾਹਿਬ 'ਤੇ ਆ ਗਏ ਸੀ ਆਪਾਂ ਮੱਥਾ ਟੇਕਣ ਲਈ, ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਲਈ ਸੀਗੀ, ਅਤੇ ਆਪਾਂ ਤੁਹਾਨੂੰ ਪਹਿਲਾਂ ਵੀ ਦਰਸ਼ਨ ਕਰਵਾਏ ਸੀਗੇ। ਨਿਸ਼ਾਨ ਸਾਹਿਬ 'ਤੇ ਮੱਥਾ ਟੇਕ ਕੇ ਅਤੇ ਆਪਾਂ ਅੰਦਰ ਦਰਬਾਰ ਸਾਹਿਬ 'ਚ ਆ ਗਏ ਹਾਂ। ਅਤੇ ਲਓ ਜੀ, ਤੁਸੀਂ ਵੀ ਦਰਸ਼ਨ ਕਰੋ ਦਰਬਾਰ ਸਾਹਿਬ ਦੇ ਅੰਦਰੋਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।